ਇਹ jhona ਲਾਉਣ ਵਾਲੀ ਮਸ਼ੀਨ ਹੈ, ਯਾਨਮਾਰ ਕੰਪਨੀ ਹੈ ਆਪਣੀ, ਜਾਪਾਨ ਦੀ ਕੰਪਨੀ ਹੈ।
ਹਾਂ
ਤੇ ਪਿਛਲੇ ਤਕਰੀਬਨ 4-5 ਸਾਲ ਤੋਂ ਆਪਾਂ ਪੰਜਾਬ ਦੇ ਵਿੱਚ ਮਸ਼ੀਨਾਂ ਜਿਹੜੀਆਂ ਸੇਲ ਕਰ ਰਹੇ ਹਾਂ। ਕੰਪਨੀ ਦਾ ਵੈਸੇ ਤਕਰੀਬਨ 110-12 ਸਾਲ ਪੁਰਾਣੀ ਹੈ। ਇਹਦੇ 'ਚ ਆਪਣੇ 4 ਮਾਡਲ ਆ ਜਾਂਦੇ ਨੇ।
ਜੀ।
ਦੋ ਮਾਡਲ ਹੈਗੇ ਆਪਣੇ ਪਿੱਛੇ, ਆਹ ਦੇਖੋ ਛੋਟੇ ਮਾਡਲ ਨੇ ਜਿਹੜੇ ਪਿੱਛੇ ਫੜ ਕੇ ਤੁਰਨ ਵਾਲੀ। ਦੋ ਮਾਡਲ ਆ ਜਾਂਦੇ ਨੇ ਉੱਪਰ ਬੈਠ ਕੇ ਚਲਾਉਣ ਵਾਲੇ।
ਅੱਛਾ ਅੱਛਾ ਜੀ।
ਇਹ ਜਿਹੜੀ ਆਪਣੇ ਕੋਲ ਮਸ਼ੀਨ ਹੁਣ ਖੜੀ ਹੈ, ਇਹ ਉੱਪਰ ਬੈਠ ਕੇ ਚਲਾਉਣ ਵਾਲੀ ਹੈ, ਸੈਲਫ ਪ੍ਰੋਪੈਲਡ ਮਸ਼ੀਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਇੱਕ ਘੰਟੇ ਦੇ ਵਿੱਚ ਇੱਕ ਕਿੱਲਾ ਲਾ ਆਉਂਦੀ ਆ। ਡੇਲੀ ਆਪਾਂ ਉਹੀ 10 ਤੋਂ 12 ਕਿੱਲੇ ਇਹਦੇ ਨਾਲ ਲਾ, ਹਾਂਜੀ ਹਾਂ, ਇੱਕ ਘੰਟੇ ਦੇ ਵਿੱਚ ਇੱਕ ਕਿੱਲਾ ਲਾ ਆਉਂਦੀ, ਡੇਲੀ 10 ਤੋਂ 12 ਕਿੱਲੇ ਆਪਾਂ ਇਹਦੇ ਨਾਲ ਲਾ ਸਕਦੇ ਹਾਂ।
ਇੱਕ ਘੰਟੇ 'ਚ ਇੱਕ ਕਿੱਲਾ ਲਾ ਦਿੰਦੀ ਹੈ। ਕਾਫੀ। ਹਾਂ।
ਉਸ ਤੋਂ ਬਾਅਦ 'ਚ ਇਹਦੇ 'ਚ ਐਡਜਸਟਮੈਂਟ ਆ ਜਾਂਦੀਆਂ ਨੇ, ਆਪਾਂ ਬੂਟੇ ਤੋਂ ਬੂਟੇ ਡੂੰਘਾਈ ਦੀ ਐਡਜਸਟਮੈਂਟ ਆ ਗਈ, ਆਪਾਂ ਡੂੰਘਾਈ ਕਿੰਨੀ ਰੱਖਣੀ ਆ ਆਪਾਂ ਜ਼ਮੀਨ ਦੇ ਹਿਸਾਬ ਨਾਲ ਰੱਖ ਸਕਦੇ ਹਾਂ। ਉਸ ਤੋਂ ਬਾਅਦ ਜਿਹੜੀ ਦੂਜੀ ਐਡਜਸਟਮੈਂਟ ਆ ਜਾਂਦੀ ਹੈ, ਬੂਟਿਆਂ ਦੀ ਗਿਣਤੀ ਘੱਟ ਵੱਧ ਕਰਨ ਵਾਲੀ ਆ। ਇਹ ਆਪਾਂ ਬੂਟੇ ਲਾਉਣੇ ਕਿੰਨੇ ਕਿੰਨੇ, ਮਿਨੀਮਮ 2 ਜਾਂ 3 ਬੂਟੇ ਅਸੀਂ ਰਿਕਮੈਂਡ ਕਰਦੇ ਹਾਂ ਵੀ ਮਿਨੀਮਮ 2 ਜਾਂ 3 ਬੂਟੇ ਲਾਉਣੇ ਨੇ। ਉਸ ਤੋਂ ਬਾਅਦ ਤੀਜੀ ਐਡਜਸਟਮੈਂਟ ਆ ਜਾਂਦੀ ਹੈ ਬੂਟੇ ਤੋਂ ਬੂਟੇ ਦੀ ਦੂਰੀ, ਜਿਹੜੀ ਆਪਾਂ ਵੈਰਾਈਟੀ ਦੇ ਅਕੋਰਡਿੰਗ ਜਿਹੜੀ ਵੈਰਾਈਟੀ ਲਾਉਣੀ, ਕੁਝ ਵੈਰਾਈਟੀਆਂ ਇਹਨੇ ਵੀ ਸੰਘਣੀਆਂ ਲੱਗਦੀਆਂ ਨੇ, ਕੁਝ ਸਿੱਧੀਆਂ ਲੱਗਦੀਆਂ ਨੇ, ਉਹਦੇ ਅਕੋਰਡਿੰਗ ਆਪਾਂ ਇਹਦੀ ਜਿਹੜੀ ਐਡਜਸਟਮੈਂਟ ਆ ਉਹ ਕਰ ਸਕਦੇ ਹਾਂ। ਟੋਟਲ 5 ਤਰ੍ਹਾਂ ਦੀ ਐਡਜਸਟਮੈਂਟ ਨੇ ਬੂਟੇ ਤੋਂ ਬੂਟੇ ਦੀ, ਉਹ ਵੈਰਾਈਟੀ ਦੇ ਹਿਸਾਬ ਨਾਲ। ਜਿਵੇਂ ਪੂਸਾ ਵੱਧ ਫਾਸਲੇ ਲੱਗਦੀ ਹੈ, ਜਿਹੜੀਆਂ ਜ਼ਿਆਦਾ ਲੰਬੇ ਸਮੇਂ ਵਾਲੀਆਂ ਵੈਰਾਈਟੀਆਂ ਨੇ ਉਹ 'ਚ ਗੈਪ ਵੱਧ ਚਾਹੀਦਾ ਹੁੰਦਾ। ਉਸ ਤੋਂ ਬਾਅਦ 'ਚ ਆ ਜਾਂਦੀਆਂ ਨੇ ਆਪਣੀਆਂ ਜਿਵੇਂ PR 26 ਹੋ ਗਈ, 1509 ਹੋ ਗਈ, ਇੱਕ ਇਹ ਸੰਘਣੀਆਂ ਲੱਗਦੀਆਂ ਨੇ, ਉਸ ਚੀਜ਼ ਦੇ ਲਈ ਐਡਜਸਟਮੈਂਟ ਆ। ਫਿਰ ਮਸ਼ੀਨ ਦੇ ਨਾਲ ਇੱਕ ਤਾਂ ਜਿਹੜੀ ਲਵਾਈ ਆ ਉਹ ਸਸਤੀ ਪੈਂਦੀ ਆ, ਲੇਬਰ ਦੇ ਮੁਕਾਬਲੇ ਇਹਦਾ ਜਿਹੜਾ ਖਰਚਾ ਉਹ ਬਹੁਤ ਘੱਟ ਜਾਂਦਾ। ਜਿੱਦਾਂ ਲੇਬਰ ਦਾ 3500 4000 ਰੁਪਏ ਰੇਟ ਚੱਲਦਾ, ਮਸ਼ੀਨ ਦੇ ਨਾਲ 1000 ਤੋਂ 1200 ਰੁਪਈਆ ਖਰਚਾ ਆਉਂਦਾ ਪਰ ਏਕੜ ਦਾ, ਪਨੀਰੀ ਤਿਆਰ ਕਰਨ ਤੋਂ ਲੈ ਕੇ jhona ਲਾਉਣ ਤੱਕ। ਉਹਦੇ 'ਚ ਕੀ ਹੈ ਜਿਹੜਾ ਇਹਦਾ ਆਪਣਾ ਮੰਨ ਲਓ ਪਨੀਰੀ ਤਿਆਰ ਕਰਨ ਤੋਂ ਲੈ ਕੇ jhona ਲਾਉਣ ਤੱਕ ਲੇਬਰ ਦਾ ਖਰਚਾ ਆ ਗਿਆ, ਜਿਹੜੇ ਬੰਦੇ ਨੇ ਚਲਾਉਣ ਵਾਲੇ ਉਹਨਾਂ ਦਾ ਖਰਚਾ, ਤਨਖਾਹ ਆਪਾਂ ਤਨਖਾਹ ਲਾ ਲਈਏ, ਜੋ ਮਰਜ਼ੀ ਲਾ ਲਈਏ। ਉਸ ਤੋਂ ਬਾਅਦ ਜਿਹੜਾ ਡੀਜ਼ਲ ਖਾਣਾ 2 ਤੋਂ 2.5 ਲੀਟਰ ਡੀਜ਼ਲ ਖਾਂਦੀ ਹੈ ਇੱਕ ਕਿੱਲੇ ਦਾ, ਇੱਕ ਘੰਟੇ ਦਾ, ਉਹ ਸਾਰਾ ਮਿਲਾ ਕੇ 1000 ਤੋਂ 1200 ਰੁਪਇਆ ਪਰ ਏਕੜ ਖਰਚਾ ਆਉਂਦਾ। ਫਿਰ ਕੀ ਆ, ਝਾੜ ਦਾ ਹੀ ਫਰਕ ਰਹਿੰਦਾ। ਝਾੜ ਦਾ ਇਹ ਕਾਰਨ ਹੁੰਦਾ ਕਿ ਤਾਂ ਲਾਈਨਾਂ 'ਚ ਲੱਗਦੀ ਆ, ਹਵਾ ਦੀ ਕ੍ਰੋਸਿੰਗ ਰਹਿੰਦੀ ਆ, ਬਿਮਾਰੀ ਘੱਟ ਪੈਂਦੀ ਆ, ਸਪਰੇਅ ਘੱਟ ਕਰਨੀ ਪੈਂਦੀ ਆ, ਕਿਉਂਕਿ ਜਿਵੇਂ ਤੇਲੇ ਦੀ ਦਿੱਕਤ ਆ ਜਾਂਦੀ ਹੈ ਕਈ ਵਾਰ, ਉਹ ਸਮੱਸਿਆ ਬਹੁਤ ਘੱਟ ਆਉਂਦੀ ਹੈ। ਉਸ ਤੋਂ ਬਾਅਦ 'ਚ ਲਾਈਨਾਂ 'ਚ ਲੱਗੀ ਹੋਣ ਕਰਕੇ ਖਾਦ ਪਾਉਣੀ, ਸਪਰੇਅ ਕਰਨੀ, ਇਹ ਚੀਜ਼ ਸੌਖੀ ਰਹਿੰਦੀ ਆ। ਫਿਰ ਦੂਜਾ ਕੀ ਆ, ਬੂਟੇ ਜਿਹੜੇ ਲੇਬਰ ਦੇ ਮੁਕਾਬਲੇ ਨੇ ਉਹ ਜ਼ਿਆਦਾ ਲੱਗਦੇ ਨੇ ਮਸ਼ੀਨ ਦੇ ਨਾਲ, ਕਿਉਂਕਿ ਕੀ ਹੁੰਦਾ ਜਦੋਂ ਆਪਾਂ ਹੱਥ ਨਾਲ jhona ਲਾਉਂਦੇ ਆ ਤਾਂ ਉਹ ਜਿੱਥੇ ਹੱਥ ਟਿਕਿਆ ਹੁੰਦਾ ਉੱਥੇ ਚੱਲਦਾ ਰਹਿੰਦਾ ਕੰਮ। ਕਿਉਂ ਮਸ਼ੀਨ ਦਾ ਕੀ ਹੈ, ਮਸ਼ੀਨਾਂ ਹੁਣ ਜੇ ਤਾਂ ਹੁਣ ਦੇਖੀਏ ਆਹ ਮਸ਼ੀਨ ਹੈ ਜਿਹੜੀ, ਇਹ ਜਿਹਨੇ 80-90 ਕਿੱਲੇ ਤੋਂ ਵੱਧ ਉੱਪਰ ਵੱਧ jhona ਲਾਉਣਾ ਉਹਦੇ ਲਈ ਆ ਵੱਡੀ ਜਿਹੜੀ।
ਆਮ ਤੌਰ ਤੇ ਬਾਈ ਕਹਿ ਰਹੇ ਨੇ ਜਿਵੇਂ
ਉਸ ਤੋਂ ਬਾਅਦ ਛੋਟੀਆਂ ਮਸ਼ੀਨਾਂ ਆ ਜਾਂਦੀਆਂ ਜਿਹੜੀ ਪਿੱਛੇ ਫੜ ਕੇ ਤੁਰਨ ਵਾਲੀ ਆ। ਮੰਨ ਲਓ ਕਿਸੇ ਨੇ 30-35 ਕਿੱਲੇ ਤੋਂ ਵੱਧ ਲਾਉਣੇ ਨੇ, ਉਹਦੇ ਲਈ ਆ ਗਈ ਆਪਣੀ 6 ਲਾਈਨ ਵਾਲਾ ਮਾਡਲ ਜਿਹੜਾ ਪਿੱਛੇ ਫੜ ਕੇ, ਕਿਹੜਾ ਪਿੱਛੇ ਫੜ ਕੇ ਤੁਰਦਾ, ਬਾਕੀ ਸਾਰਾ ਕੰਮ ਮਸ਼ੀਨ ਨੇ ਆਪਣੇ ਆਪ ਕਰਨਾ ਹੁੰਦਾ। ਇੰਜਨ ਉਹਦੇ 'ਚ ਵੀ ਹੁੰਦਾ, ਇਹਦੇ 'ਚ ਵੀ ਇੰਜਨ। ਇਹ ਡੀਜ਼ਲ ਆ, ਛੋਟੇ ਮਾਡਲ ਨੇ ਜਿਹੜੇ ਉਹ ਪੈਟਰੋਲ ਨੇ।
ਤੇ ਬਾਈ ਕੀ ਦੂਜੇ ਜਿਹੜੇ
ਇਹ ਦੇਖਿਆ ਹੋਊਗਾ ਕਿਉਂਕਿ ਕਿਤੇ ਵੀ ਜਿਹੜੀ ਜਾਪਾਨ ਦੀ ਟੈਕਨੋਲੋਜੀ ਹੈ ਬਹੁਤ ਐਡਵਾਂਸ ਆ।
ਤਾਂ ਕਰਕੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਫਿਰ ਦੂਜੀ ਗੱਲ ਹੈ, ਪਹਿਲਾਂ ਕੀ ਹੁੰਦਾ ਸੀਗਾ, ਮਸ਼ੀਨ ਦੇ ਦਿੰਦੇ ਸੀਗੇ, ਪਨੀਰੀ ਦਾ ਕੋਈ ਨਹੀਂ ਦੱਸਦਾ ਸੀ ਕਿੱਦਾਂ ਬੀਜਣੀ ਆ। ਸਾਡਾ ਕੀ ਹੈ, ਜਿਹਨੂੰ ਵੀ ਮਸ਼ੀਨ ਦਿੰਦੇ ਹਾਂ ਅਸੀਂ, ਉਹਦੀ ਸਭ ਤੋਂ ਪਹਿਲਾਂ ਪਨੀਰੀ ਦੀ ਸਪੋਰਟ ਪੂਰੀ ਕਰਨੀ ਆ ਅਸੀਂ। ਜਦੋਂ ਪਨੀਰੀ ਬੀਜਣੀ ਆ, ਉਦੋਂ ਸਾਡਾ ਬੰਦਾ 2 ਦਿਨ 3 ਦਿਨ ਜਿੰਨੇ ਦਿਨ ਉਹਨਾਂ ਨੂੰ ਜ਼ਰੂਰਤ ਆ ਨਾਲ ਜਾਊਗਾ, ਸਾਰਾ ਕੁਝ ਦੱਸੂਗਾ ਕਰੂਗਾ। ਫਿਰ ਉਸ ਤੋਂ ਬਾਅਦ ਜਦੋਂ ਪਨੀਰੀ ਬੀਜ ਲਈ, 4-4 5-5 ਦਿਨ ਬਾਅਦ ਸਾਡਾ ਬੰਦਾ ਜਾਊਗਾ, ਚੈੱਕ ਕਰਦਾ ਰਹੂਗਾ, ਗੇੜਾ ਮਾਰਦਾ ਰਹੂਗਾ ਵੀ ਕਿਵੇਂ ਆ ਪਨੀਰੀ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈਗੀ। ਮੇਨ ਕਿਉਂਕਿ ਪਨੀਰੀ ਦੀ ਡਿਪੈਂਡ ਕਰਦਾ, ਜੇ ਪਨੀਰੀ ਸਹੀ ਆ ਤਾਂ ਮਸ਼ੀਨ ਬਿਲਕੁਲ ਐਕੂਰੇਟ ਆ। ਪਨੀਰੀ ਦੀ ਹਫ਼ਤੇ ਦੇ ਅੰਦਰ ਅੰਦਰ ਮਿਲ ਜਾਂਦੀ ਹੈ, ਹਫ਼ਤੇ ਤੋਂ 10 ਦਿਨ ਦੇ ਅੰਦਰ ਅੰਦਰ ਮਿਲ ਜਾਂਦੀ ਹੈ।
ਅਵੇਲੇਬਿਲਟੀ ਕਿੰਨੀ ਕੁ ਹੈਗੀ ਹੈ ਬਾਈ ਇਹਦੀ? ਕੋਈ ਬੁਕਿੰਗ ਵਗੈਰਾ ਕਰਾਉਣੀ ਪੈਂਦੀ ਹੈ ਪਹਿਲਾਂ?
ਹਾਂ, ਬੁਕਿੰਗ ਕਰਵਾਉਣ ਦੇ ਲਈ ਜਿੱਦਾਂ ਸਾਡੇ ਡੀਲਰ ਨੇ ਟੋਟਲ ਪੰਜਾਬ ਦੇ ਵਿੱਚ 8-9 ਡੀਲਰ ਨੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ, ਜਿੱਥੇ ਵੀ ਚਾਹੁੰਦੇ ਹੋ ਤੁਸੀਂ, ਜਿਵੇਂ ਮੁਕਤਸਰ ਸਰਵਿਸ ਆਪਣੇ ਜਿੰਨੇ ਵੀ ਡੀਲਰ ਪੁਆਇੰਟ ਨੇ ਉੱਥੋਂ ਹੀ ਸਰਵਿਸ, ਉੱਥੋਂ ਹੀ ਸਪੇਅਰ ਪਾਰਟ, ਸਾਰਾ ਕੁਝ ਮਿਲੂਗਾ ਉੱਥੋਂ। ਹਰ ਇੱਕ ਡੀਲਰਸ਼ਿਪ ਤੇ ਆਪਣਾ ਤਕਰੀਬਨ ਘੱਟੋ ਘੱਟ 15-15 20-20 ਲੱਖ ਰੁਪਏ ਦਾ ਸਪੇਅਰ ਪਾਰਟ ਜਿਹੜਾ ਉਹ ਪਿਆ ਹੁੰਦਾ। ਤਾਂ ਕਰਕੇ ਸਪੇਅਰ ਪਾਰਟ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਸਰਵਿਸ ਦੀ ਕੋਈ ਦਿੱਕਤ ਨਹੀਂ। ਸਾਰੇ ਜਿੰਨੇ ਵੀ ਡੀਲਰ ਨੇ ਸਾਰਿਆਂ ਦੇ ਮਕੈਨਿਕ ਨੇ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਹੋਈ ਹੈ, ਸਾਰੀ ਸਰਵਿਸ ਕਰਨੀ ਆ ਤੁਹਾਡੇ ਉੱਥੇ ਹੀ ਖੇਤ ਦੇ ਵਿੱਚ ਸਰਵਿਸ ਮਿਲੂਗੀ। ਇਹ ਨਹੀਂ ਹੈ ਵੀ ਤੁਹਾਨੂੰ ਮਸ਼ੀਨ ਲੈ ਕੇ ਆਉਣੀ ਪਊਗੀ। ਸਰਵਿਸ ਵੀ ਕਰਾਉਣੀ ਆ ਤਾਂ ਸੀਜ਼ਨ ਦੇ ਟਾਈਮ ਤੇ ਜਿੱਥੇ ਮਸ਼ੀਨ ਚੱਲਦੀ ਉੱਥੇ ਸਾਡਾ ਬੰਦਾ ਜਾਊਗਾ, ਉੱਥੇ ਜਾ ਕੇ ਸਰਵਿਸ ਕਰਿਆਊਗਾ। ਇਹ ਜਿਹੜੀ ਮਸ਼ੀਨ ਹੈ ਇਹਦੀ ਕੀਮਤ ਹੈਗੀ 14.5 ਲੱਖ, 14.5 ਲੱਖ ਇਹਦਾ ਰੇਟ ਹੈ ਤੇ ਸਬਸਿਡੀ 'ਚ ਅਪਰੂਵਡ ਹੈ। 4 ਲੱਖ, 4 ਤੋਂ ਲੈ ਕੇ 5 ਲੱਖ ਰੁਪਏ ਤੱਕ ਸਬਸਿਡੀ ਵੀ ਮਿਲਦੀ ਹੈ ਇਹਦੇ ਉੱਪਰ, ਪਰ ਉਹ ਪਹਿਲਾਂ ਅਪਲਾਈ ਕਰਨੀ ਪੈਂਦੀ ਹੈ ਸਬਸਿਡੀ ਤੁਹਾਨੂੰ।